ਏਕਨੂਰ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ ਵੱਲੋਂ ਜੋ ਸ਼੍ਰੀਮਦ ਭਾਗਵਤ ਕਥਾ ਦਾ ਪ੍ਰੋਗਰਾਮ ਸ਼ਿਵ ਮੰਦਿਰ ਵਿੱਚ ਚੱਲ ਰਿਹਾ ਹੈ, ਕਥਾ ਦਾ ਅੱਜ ਪੰਜਵਾਂ ਦਿਨ ਹੈ, ਤਾਂ ਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਪ੍ਰਮੋਦ ਸਿੰਗਲਾ ਜੀ ਤੇ ਭੈਣ ਜੀ ਬੰਦਨਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਜੋ ਕਿ ਸਵਾਮੀ ਜੀ ਨੂੰ ਸਨਮਾਨਿਤ ਕਰ ਰਹੇ ਨੇ ਤੇ ਡਾਕਟਰ ਸਾਹਿਬ ਨੂੰ ਸਨਮਾਨਿਤ ਕਰ ਰਹੇ ਨੇ ਸਾਡੇ ਪਰਮ ਪੂਜਨੀਯ ਬੰਦਨੀਯ ਸਵਾਮੀ ਸੱਚੀਦਾਨੰਦ ਸ਼ਾਸਤਰੀ ਜੀ। ਭੈਣ ਬੰਦਨਾ ਜੀ ਨੂੰ ਸਨਮਾਨਿਤ ਕਰਨਗੇ। ਸਾਡੇ ਇਸ ਪ੍ਰੋਗਰਾਮ ਵਿੱਚ ਭੈਣ ਸ਼ਾਲੂ ਜੀ, ਨੀਲਮ ਜੀ, ਪ੍ਰੇਮ ਕਾਂਤਾ ਜੀ, ਰਕੇਸ਼ ਕੁਮਾਰ ਬੋਬੀ ਜੀ, ਸਤੀਸ਼ ਕੁਮਾਰ ਜੀ ਸਾਰੇ ਸਹਿਯੋਗ ਦੇ ਰਹੇ ਨੇ। ਮੰਦਰ ਦੀ ਮਹਿਲਾ ਮੰਡਲੀ ਸਾਰਿਆਂ ਦਾ ਧੰਨਵਾਦ ਵੀ ਕਰਦੀ ਹੈ ਸੁਸਾਇਟੀ, ਜਿਨ੍ਹਾਂ ਨੇ ਪ੍ਰੋਗਰਾਮ ਲਈ ਸਾਨੂੰ ਇਹ ਜਗ੍ਹਾ ਦਿੱਤੀ, ਹਰ ਤਰ੍ਹਾਂ ਦਾ ਸਹਿਯੋਗ, ਪ੍ਰਸ਼ਾਦ, ਲੰਗਰ ਦਾ ਸਹਿਯੋਗ ਦਿੱਤਾ ਜਾ ਰਿਹਾ ਹੈ। ਸਵਾਮੀ ਜੀ ਅੱਜ ਦੇ ਆਏ ਮਹਿਮਾਨਾਂ ਨੂੰ ਸਨਮਾਨਿਤ ਕਰ ਰਹੇ ਨੇ। ਸੁਸਾਇਟੀ ਦਾ ਜਿਹੜਾ ਛੋਟਾ ਜਿਹਾ ਉਪਰਾਲਾ ਸੀ, ਅੱਜ ਸਫਲਤਾਪੂਰਵਕ ਇਹ ਪ੍ਰੋਗਰਾਮ ਸੰਪੰਨ ਹੋ ਰਿਹਾ ਹੈ।
ਸ਼੍ਰੀਮਦ ਭਗਵਤ ਸਪਤਾਹ ਤੇ ਇਕੱਠੇ ਹੋਏ ਹੈ, ਜਿਹੜਾ ਕਿ ਉਪਰਾਲਾ ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ ਕੀਤਾ ਜਾ ਰਿਹਾ ਹੈ ਤੇ ਸਵਾਮੀ ਸੱਚਿਦਾਨੰਦ ਜੀ ਸ਼ਾਸਤਰੀ ਜੀ ਇਹ ਭਗਵਤ ਕਥਾ ਕਰ ਰਹੇ ਨੇ। ਇਹ ਅੱਜ ਕਥਾ ਦਾ ਪੰਜਵਾਂ ਦਿਨ ਹੈ ਤੇ ਸਭ ਲੋਕ ਇਸ ਕਥਾ ਦਾ ਬੜਾ ਆਨੰਦ ਲੈ ਰਹੇ ਨੇ। ਸਵਾਮੀ ਜੀ ਬੜੇ ਅੱਛੇ ਤਰੀਕੇ ਨਾਲ ਕਥਾ ਵਾਚਕ ਕਰ ਰਹੇ ਨੇ। ਸਭ ਨੂੰ ਇਹਨਾਂ ਦਾ ਸੁਭਾਅ, ਇਹਨਾਂ ਦੀ ਕਥਾ ਬਹੁਤ ਅੱਛੀ ਲੱਗ ਰਹੀ ਹੈ। ਤੇ ਏਕਨੂਰ ਵੈਲਫੇਅਰ ਸੁਸਾਇਟੀ ਵੀ ਮੈਂ ਦੇਖਿਆ ਹੈ, ਜਿਵੇਂ ਦੱਸ ਰਹੇ ਨੇ ਕਿ ਅੱਜ ਇਹ ਇਹਨਾਂ ਦਾ 57ਵਾਂ ਪ੍ਰੋਗਰਾਮ ਹੈ ਪਿਛਲੇ 30 ਸਾਲ ਪੂਰੇ ਹੋਣ ਤੇ। ਤੇ ਇਹ ਵੀ ਬੜਾ ਸੋਸ਼ਲ ਕੰਮਾਂ ਦੇ ਵਿੱਚ ਤੇ ਧਾਰਮਿਕ ਕੰਮਾਂ ਦੇ ਵਿੱਚ ਬੜਾ ਹਿੱਸਾ ਲੈਂਦੀ ਹੈ। ਤੇ ਮੈਂ ਇਹਨਾਂ ਨੂੰ, ਰਾਜਕੁਮਾਰ ਜੀ ਨੂੰ, ਹੋਰ ਇਹਨਾਂ ਦੇ ਜਿਹੜੇ ਮੋਢੀ ਨੇ ਪਰਮਜੀਤ ਮੈਡਮ, ਇਹਨਾਂ ਸਭ ਨੂੰ ਬਹੁਤ ਵਧਾਈ ਦਿੰਦਾ, ਬਹੁਤ ਵਧਾਈ ਦੇ ਪਾਤਰ ਨੇ। ਅੱਗੇ ਤੋਂ ਵੀ ਇਹ ਆਏਂ ਲੋਕ ਸੇਵਾ ਕਰਦੇ ਰਹਿਣਗੇ ਤੇ ਧਾਰਮਿਕ ਕੰਮਾਂ 'ਚ ਵੀ ਹਿੱਸਾ ਪਾਉਂਦੇ ਰਹਿਣਗੇ।
ਪ੍ਰੋਗਰਾਮ ਵਿੱਚ ਆ ਕੇ ਬੜੀ ਖੁਸ਼ੀ ਹੋਈ ਹੈ ਤੇ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਤੇ ਇੱਥੇ ਜਗ੍ਹਾ ਵੀ ਬੜੀ ਵਧੀਆ, ਇੱਥੋਂ ਮੰਡਲੀ ਨੇ ਬਹੁਤ ਜ਼ਿਆਦਾ ਵਧੀਆ ਬਣਾ ਕੇ ਦਿੱਤਾ ਹੈ। ਉਹਨਾਂ ਨੂੰ ਦੇਖ ਕੇ ਸਾਰਿਆਂ ਦਾ ਦਿਲ ਬਹੁਤ ਖੁਸ਼ ਹੈ।
शरण्ये त्र्यम्बके गौरी नारायणी नमोऽस्तुते। जयन्ती मंगला काली भद्रकाली कपालिनी दुर्गा क्षमा शिवा धात्री स्वाहा स्वधा नमोऽस्तुते। अम्बे अम्बिके अम्बालिके नमामि सुपुत्रिकां सुभद्रिकां काम्पीलवासिनीम्।
हाँ हाँ।
का पांचवा दिन है।
हाँ जी।
आज के मेहमान, मुख्य मेहमान प्रमोद कुमार सिंगला एंड उनकी धर्मपत्नी वंदना सिंगला आज हमारे मेहमान बन के आए। कथा में पांचवा दिन है, 4 दिन हो गए, ਇੰਨੀ ਮਤਲਬ ਰਾਸ ਸਾਨੂੰ ਕਥਾ ਦੀ ਬਹੁਤ ਪੂਰੀ ਰਾਸ ਆ ਰਹੀ ਹੈ। बहुत अच्छा लग रहा है। स्वामी जी भी बहुत अच्छे से कथा कर रहे हैं, बहुत आनंद आ रहा है। बस कृपा हमारे पर ऐसे बनाए रखे। बोल खाटू श्याम की जय।
ਹਾਂਜੀ ਸਰ।
जय श्री कृष्णा। एक नूर वेलफेयर सोसाइटी रजिस्टर्ड बठिंडा की ओर से ये 57वां भागवत महायज्ञ ज्ञान सप्ताह का आज पांचवा दिवस है। यहाँ पर एक नूर वेलफेयर सोसाइटी रजिस्टर्ड बठिंडा जो ਉਪਰਾਲਾ कर रही है, बहुत ਵਧੀਆ ਢੰਗ ਨਾਲ, बढ़िया ਤਰੀਕਾ ਨਾਲ कर रही है। आए हुए भक्तों का आदर सत्कार यहाँ मंदिर का सहयोग भी दे रहे हैं, मंदिर वाले भी दे रहे हैं। जो भागवत कथा है, ये जन्म जन्मांतरों का दुख कष्ट निवृत्त करती है, सब प्रकार की मनोकामना पूर्ण करती है, सब विघ्न बाधा निवारण करती है। ये भागवत कथा बहुत अच्छी है। जब तक जीवन है तब तक भागवत कथा सुननी चाहिए। जय जय श्री राधे।